ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਆ ਜੀ, ਦੋਨੇ ਸੂਏ ਸਵਾਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਤਰਨਦੀਪ ਸਿੰਘ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ ਜੀ?
ਤਿਰਾਸੀ ਛੇ ਸੌ ਪੂਰਾ ਅੱਸੀ ਨੌ ਸੌ ਉਨੱਤੀ।
ਠੀਕ ਹੈ ਵੀਰੇ, ਇੱਕ ਨੰਬਰ ਤੋਂ ਜਰਸੀ ਤੋਂ ਸ਼ੁਰੂ ਕਰ। ਸੂਆ ਕਿੰਨਵਾਂ ਵੀਰੇ?
ਬਾਈ ਅਗਲੇ ਨੇ ਤਾਂ ਦੂਜਾ ਕਿਹਾ ਆਪਾਂ ਨੂੰ, ਗਾਂਹ ਹੁਣ ਆਪਣੇ ਨਿਰਖ ਨਾਲ ਦੂਜਾ ਮੰਨ ਲਾ, ਤੀਜਾ ਮੰਨ ਲਾ।
ਠੀਕ ਹੈ ਜੀ। ਕਦੋਂ ਸੂਈ ਹੈ ਜੀ?
ਇਹ ਬਾਈ ਦੋ ਘੰਟੇ ਹੋਏ ਇਹਨੂੰ ਸੂਈ ਨੂੰ ਹਜੇ, ਜੇਰ ਪਈ ਨਹੀਂ।
ਬੱਚਾ ਕੀ ਹੈ ਜੀ?
ਮਗਰ ਵੱਛੀ ਆ ਬਾਈ, ਜੇਰ ਪੈਣੀ ਬਾਕੀ ਇਹਦੀ।
ਜੇਰ ਪੈਣੀ ਬਾਕੀ ਆ। ਕੱਢਿਆ ਥੋੜਾ ਘਣਾ ਬੋਲਾ ਜੀ?
ਹਾਂ ਬਾਈ, ਤਿੰਨ ਕੁ ਕਿੱਲੋ ਬੋਲਾ ਕੱਢਿਆ ਸੀ।
ਥਣਾਂ ਦੀ ਡੰਨ ਹੈ ਜੀ।
ਥਣਾਂ ਦੀ ਡਰਨ।
ਕਿੰਨਾ ਪਾਜੂ ਵੀਰੇ ਦੁੱਧ?
ਦੁੱਧ ਬਾਈ ਅਗਲੇ ਨੇ ਤਾਂ ਬਾਈ ਲੀਟਰ ਆਪਾਂ ਨੂੰ ਦੱਸਿਆ ਵੀ ਚੋਇਆ ਵਾ, ਬਾਕੀ ਬੰਦਾ ਹੁਣ ਆਪਦੀ ਸਮਝ ਨਾਲ ਲੈ ਲੇ।
ਠੀਕ ਹੈ ਜੀ, ਸਹੀ ਗੱਲ ਹੈ ਜੀ। ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਮਾਲਕਾਂ ਨੇ ਦੂਜਾ ਕਹਿ ਕੇ ਦਿੱਤੀ ਹੈ, ਤੁਸੀਂ ਜਿਹੜਾ ਮਰਜ਼ੀ ਮੰਨ ਲਓ ਜੀ। ਬਸ ਤਾਜ਼ੀ ਸੂਈ ਆ, ਬੱਚਾ ਮਗਰ ਵੱਛੀ ਆ ਜੀ, ਜੇਰ ਪੈਣੀ ਹਜੇ ਬਾਕੀ ਆ। ਸੋਹਣਾ ਹਵਾਨਾ ਸ਼ਾਨਦਾਰ ਤੇ ਵੱਡਾ ਚੈੱਕ ਕਰ ਸਕਦੇ ਹੋ, ਫਿਟਨੈਸ ਵਾਲਾ ਹਵਾਨਾ। ਬਾਈ ਦੱਸਦਾ ਮਾਲਕਾਂ ਨੇ ਤਾਂ ਕਿਹਾ ਬਈ ਬਾਈ ਤੇਈ ਕਿਲੋ ਪਾ ਜੂਗੀ, ਤੁਸੀਂ ਆਪਦੀ ਸਮਝ ਨਾਲ ਲੈਣੀ ਹੈ ਕਿਉਂਕਿ ਵੀਰੇ ਸੇਵਾ ਤੁਹਾਡੀ ਆ, ਦੁੱਧ ਤੁਹਾਡਾ ਹੈ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਕੱਦ ਵਜਨ ਦੀ ਚੰਗੀ ਹੈ ਜੀ। ਬਾਕੀ ਸੋਹਣਾ ਤੇ ਸ਼ਾਨਦਾਰ ਹਵਾਨਾ, ਤਿੰਨ ਢਾਈ ਕਿਲੋ ਬਾਈ ਦੱਸਦਾ ਕਿ ਬੌਲਾ ਆਪਣਾ ਕੱਢਿਆ ਹੋਇਆ ਹੈ, ਜਿਹੜੀ ਜੇਰ ਪੈਣੀ ਬਾਕੀ ਆ ਉਹਦੀ ਤੁਹਾਨੂੰ ਵੀਡੀਓ ਮਿਲ ਜੂਗੀ ਜਦੋਂ ਜੇਰ ਪੈ ਜੂਗੀ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਡਿਮਾਂਡ ਤਾਂ ਬਰਾੜ ਬਾਈ ਦੀ ਆਪਾਂ ਕਰ ਲੈਂਦੇ ਭਾਵੇਂ ਸੱਤਰ ਪਝੱਤਰ, ਇਹ ਨਾ ਥੋੜਾ ਇੱਕ ਥਣ ਦੇ ਵਿੱਚ ਸਰੂ ਆ ਸਾਈਡ ਤੇ, ਮੁੱਠੀ ਵਾਲੇ ਤੇ।
ਸਾਈਡ ਤੇ। ਅੱਛਾ, ਹਾਂਜੀ।
ਅਗਲੇ ਨੇ ਵੀ ਆਪਾਂ ਨੂੰ ਦੱਸ ਕੇ ਦਿੱਤੀ ਆ ਤੇ ਆਪਾਂ ਵੀ ਗਾਂਹ ਦੱਸ ਕੇ ਦੇਵਾਂਗੇ।
ਕਿੰਨਾ ਕੁ ਤੌਂਕਾ ਹੁੰਦਾ ਕਿ ਧਾਰ ਹੁੰਦੀ ਆ?
ਧਾਰ ਵਾਂਗੂ ਵੀ ਇਹਦੀ ਕਿਤੇ ਬੰਦ ਵੀ ਹੋ ਜਾਂਦਾ, ਯਾਨੀ ਕਿ ਹੈ ਮੁੱਠੀ 'ਚ ਆ ਜਿਹੜੀ ਆ, ਹਾਂ ਹੱਥ ਲਵੇੜਦੀ ਆ, ਥੱਲੇ ਸਹੀ ਆ, ਧਾਰ ਬਿਲਕੁਲ ਸਿੱਧੀ ਆ।
ਜਾਣੀ ਥੋੜਾ ਹੱਥ ਲਵੇੜਦੀ ਆ, ਹੱਥ ਹੱਥ ਲਵੇੜਦੀ ਆ। ਠੀਕ ਹੈ ਜੀ,
ਤੇ ਆਪਾਂ ਇਹ ਦੇ ਦਿਆਂਗੇ ਬਾਈ ਸਤਵੰਜਾ ਹਜ਼ਾਰ ਦੀ। ਉਹ ਤਾਂ ਤੈਨੂੰ ਪਤਾ ਸਹੀ ਹੁੰਦੀ ਤਾਂ ਹੁਣ ਸੱਤਰ ਪਝੱਤਰ ਹਜ਼ਾਰ ਦੀ ਸੀ।
ਆਫਰ ਹੀ ਹੈ ਜੀ। ਬਹੁਤ ਮਹਿੰਗੀ ਹੋਣੀ ਸੀਗੀ ਜੀ। ਚਲੋ ਆਪਣਾ ਦੱਸਣ ਦਾ ਫਰਜ਼ ਆ, ਕਿਉਂਕਿ ਇਹ ਵੀ ਗੱਲ ਬਾਈ ਤੂੰ ਸਹੀ ਕੀਤੀ ਆ, ਮੈਨੂੰ ਤਾਂ ਪਤਾ ਨਹੀਂ ਲੱਗਣਾ, ਆਪਾਂ ਥਣ ਦਿਖਾਤੇ ਆ, ਪਰ ਜਿਹੜੀ ਗੱਲ ਦੱਸੀ ਆ ਕੋਈ ਦੂਰੋਂ ਨੇੜੋਂ ਚੱਲ ਕੇ ਆਉਂਦਾ ਸੱਜਣ ਤਾਂ ਉਹਦੇ ਲਈ ਸੌਖਾ ਰਹਿੰਦਾ।
ਹਾਂ ਬਾ ਉਹ ਦੱਸਣ ਦਾ ਫਰਜ਼ ਆ। ਆ ਮੁੜ ਕੇ ਬਾਈ ਬੰਦਾ ਅਗਲਾ ਇਤਰਾਜ਼ ਕਰਦਾ ਵੀ ਪਹਿਲਾਂ ਨਹੀਂ ਬਾਈ ਦੱਸਿਆ ਤੁਸੀਂ।
ਸਹੀ ਗੱਲ ਹੈ ਜੀ, ਇਹ ਤਾਂ ਗੱਲ ਹੈਗੀ।
ਆਪਾਂ ਮੁੱਲ ਹੀ ਉਹਨਾਂ ਕੀ ਕੀਤਾ ਇਹਦਾ ਉਸ ਹਿਸਾਬ ਨਾਲ।
ਠੀਕ ਹੈ ਵੀਰੇ। ਤੇ ਦੋ ਨੰਬਰ ਵੀਰੇ ਇਹਦਾ ਸੂਆ ਕਿੰਨਾ ਜੀ?
ਇਹ ਦੂਜੇ ਸੂਏ ਸੂੰਦੀ ਬਾਈ,
ਇਹ ਸੂਈ ਵੀ ਹੈ, ਕਦੋਂ ਸੂਈ ਹੈ ਜੀ?
ਇਹ ਵੀ ਬਾਈ ਸੁਬਹ ਹੀ ਸੂਈ ਅੱਜ।
ਇਹਦੀ ਜੇਰ ਪੈ ਗਈ ਜੀ।
ਇਹਦੀ ਜੇਰ ਡਾਨਾ ਬਾਈ, ਇਹਦੇ ਮਗਰ ਵੱਛਾ ਬਾਈ।
ਠੀਕ ਹੈ ਜੀ। ਬੱਚਾ ਕੀ ਆ? ਠੀਕ ਹੈ ਵੀਰੇ। ਕਿੰਨਾ ਬੋਲਾ ਕੱਢ ਲਿਆ ਜੀ ਇਹਦਾ?
ਇਹਦਾ ਬਾਈ ਆਪਾਂ ਤਾਂ ਹਜੇ ਕੱਢਿਆ ਦੋ ਤਿੰਨ ਲੀਟਰ ਬੋਲਾ, ਸੜਕ ਚਾਰ ਤਿੰਨ ਕੁ ਲੀਟਰ।
ਠੀਕ ਹੈ ਜੀ। ਠੀਕ ਹੈ ਵੀਰੇ।
ਤੇ ਦੁੱਧ ਬਾਈ ਬੰਦੇ ਨੇ ਪਹਿਲਾਂ ਕਿਹਾ ਸੀ ਆਪਾਂ ਨੂੰ ਜਿਹੜੇ ਤੋਂ ਲਈ ਆ ਇਹ ਸੋਲਾਂ ਸਤਾਰਾਂ ਲੀਟਰ ਉਹਦਾ ਬਾਈ ਚੋਇਆ ਵਾ ਪਹਿਲਣ ਦਾ।
ਕਿੰਨਾ ਕੁ ਪਾਜੂ ਦੁੱਧ ਜੀ? ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ,
ਤੇ ਬਾਕੀ ਹੁਣ ਆਪਦਾ ਬੰਦਾ ਆਪਦੀ ਸਮਝ ਨਾਲ ਲੈ ਲੇ ਵੀ ਆਪਾਂ ਪੰਦਰਾਂ ਸੋਲਾਂ ਮੰਨ ਕੇ ਹੀ ਲਈ ਆ।
ਚਲੋ ਸਮਝ ਨਾ ਲੈ ਜਿਓ ਜੀ। ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ, ਸੋਹਣਾ ਥਣ ਆ, ਕੱਲਾ ਕੱਲਾ ਨਿਖੜਮਾ ਹਵਾਨਾ, ਸੋਹਣਾ ਫਿਟਨੈਸ ਵਾਲਾ ਕੱਟ ਵਾਲਾ। ਬਾਕੀ ਚਾਰ ਹੀ ਥਣ ਆ, ਪੂੜ ਸ਼ੰਕ ਭੂਰਾ ਵੀ ਨਹੀਂ। ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ। ਬਾਈ ਕਹਿੰਦਾ ਪੰਦਰਾਂ ਸੋਲਾਂ ਕਿਲੋ ਮੰਨ ਕੇ ਲਈ ਆ, ਤੁਸੀਂ ਆਪਦੀ ਸਮਝ ਨਾਲ ਲੈ ਲਿਓ ਜੀ।
ਡਿਮਾਂਡ ਕੀ ਰਹਿਣ ਵਾਲੀ ਜੀ?
ਇਹਦੀ ਡਿਮਾਂਡ ਤਾਂ ਬਾਈ ਬਾਹਠ ਕਰਾ ਲਾ, ਪੈਂਹਠ ਕਰਾ, ਇਹ ਵੀ ਆਪਾਂ ਛਪੰਜਾ ਹਜ਼ਾਰ ਰੁਪਏ ਦੇ ਦਿਆਂਗੇ।
ਜੋੜਾ ਲੈ ਜੇ ਸੱਜਣ ਕੋਈ।
ਕੋਈ ਕਰ ਦਾਂਗੇ ਮਾਣ ਤਾਣ ਬਾਈ।
ਠੀਕ ਹੈ ਜੀ, ਇਹ ਬਾਈ ਕਹਿੰਦਾ ਛਪੰਜਾ ਹਜ਼ਾਰ ਦੀ ਦੇ ਦਾਂਗੇ, ਜੇ ਕੋਈ ਜੋੜਾ ਲੈ ਜੂ ਤਾਂ ਮਾਨਦਾਨ ਪੂਰਾ ਜ਼ਿਆਦਾ ਹੋ ਜਾਊਗਾ ਜੀ। ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ।
ਇਹ ਥਣਾ ਥੁਣਾ ਦੀ ਬਿਲਕੁਲ ਡਨ ਆ ਬਾਈ।
ਠੀਕ ਹੈ, ਚੱਲਦਾ ਰਹਿਣਾ ਜੀ, ਧੰਨਵਾਦ।